ਅੱਜ ਜਿਹੜਾ ਇਹ ਧਰਨਾ ਲਾਇਆ ਗਿਆ ਹੈਗਾ, ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਗੰਦ ਨੂੰ ਲੈ ਕੇ, ਸਫਾਈ ਨੂੰ ਲੈ ਕੇ ਬਹੁਤ ਬੁਰਾ ਹਾਲ ਹੈ। ਤੇ ਅੱਜ ਜਿਹੜਾ ਧਰਨਾ ਇਹ ਲਗਾਇਆ ਗਿਆ ਮੁਹੱਲਾ ਨਿਵਾਸੀਆਂ ਦੀ ਲੈ ਕੇ, ਕਿਉਂਕਿ ਮੁਹੱਲੇ ਨਿਵਾਸੀਆਂ ਉਰੇ ਬਹੁਤ ਤੰਗ ਨੇ ਤੇ ਇਹਨਾਂ ਨੇ ਸਾਨੂੰ ਅੱਜ ਬੁਲਾਇਆ। ਇਹਨਾਂ ਦੀ ਮੁੱਖ ਮੰਗ ਸੀਗੀ ਕਿ ਵੀ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਸਰਕਾਰ ਜਿਹੜੀ ਹੈ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ ਹੈਗੀ ਇਹਨਾਂ ਦੀ ਮੰਗਾਂ ਨੂੰ ਲੈ ਕੇ। ਕਈ ਵਾਰ ਇਹਨਾਂ ਨੇ ਮੌਜੂਦਾ ਐਮਐਲਏ ਕੋਲ ਵੀ ਗਏ ਨੇ, ਇਹ ਈਓ ਕਮੇਟੀ ਸੰਗਰੂਰ ਕੋਲ ਵੀ ਗਏ ਨੇ, ਪਰ ਉਹਨਾਂ ਦੇ ਕੰਨ ਦੇ ਵਿੱਚ ਜੂੰ ਨਹੀਂ ਸਰਕ ਰਹੀ ਹੈਗੀ। ਸੋ ਇਸ ਕਰਕੇ ਜਿਹੜਾ ਹੈ ਵੀ ਇਹ ਧਰਨਾ ਲਗਾਇਆ ਗਿਆ ਹੈ ਮੁਹੱਲੇ ਨਿਵਾਸੀਆਂ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ। ਸਾਡੀ ਕਾਂਗਰਸ ਪਾਰਟੀ ਦੀ ਪੂਰੀ ਟੀਮ ਇੱਥੇ ਹਾਜ਼ਰ ਹੈ। ਤੇ ਜਿਹੜੀ ਸਰਕਾਰ ਅੱਜ ਮੌਜੂਦਾ ਸਰਕਾਰ ਹੈ, ਜਦੋਂ ਇਹ ਓਪੋਜੀਸ਼ਨ 'ਚ ਹੁੰਦੀ ਸੀਗੀ ਤਾਂ ਇਸੇ ਧਰਨੇ, ਇਸੇ ਨੂੰ ਲੈ ਕੇ ਰਾਜਨੀਤੀ ਜਿਹੜੀ ਹੈ, ਇਹ ਜਿਹੜੀ ਮੌਜੂਦਾ ਸਰਕਾਰ ਦੇ ਐਮਐਲਏ ਨੇ ਇਹ ਰਾਜਨੀਤੀ ਕਰਦੇ ਹੁੰਦੇ ਸੀਗੇ ਕੂੜੇ ਦੇ ਡੰਪਾਂ ਨੂੰ ਲੈ ਕੇ। ਤੇ ਤੁਸੀਂ ਅੱਜ ਦੇਖੋ ਕਿ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਮੈਂ ਪਿਛਲੇ ਸਾਲ ਦਾ ਜਿਹੜਾ ਇੱਕ ਬਿਆਨ ਹੈ ਮੇਰੇ ਕੋਲ, ਉਹ ਵੀ ਨੋਟ ਹੈ, ਉਹਨਾਂ ਨੇ ਵਾਅਦਾ ਕੀਤਾ ਸੀਗਾ ਐਮਐਲਏ ਭਰਾ ਜੀ ਨੇ, ਜਿਹੜੀ ਕਹਿੰਦੇ ਸੀਗੇ ਕਿ ਵੀ ਮੈਂ ਇੱਕ ਸਾਲ ਦੇ ਵਿੱਚ ਜਿਹੜੇ ਡੰਪ ਨੇ ਕੂੜੇ ਦੇ ਉਹ ਖਤਮ ਕਰ ਦੂੰਗੀ। ਤੇ ਉਹ ਗੱਲ ਹੋਈ ਨੂੰ ਵੀ ਸਾਲ ਲੰਘ ਗਿਆ, ਸਰਕਾਰ ਬਣੀ ਨੂੰ ਵੀ 2.5 ਸਾਲ ਹੋ ਚੁੱਕੇ ਨੇ। ਤੇ ਤੁਸੀਂ ਇਹ ਦੇਖ ਲਓ ਵੀ ਇੱਕ ਡੰਪ ਤਾਂ ਆਹ ਬਣਿਆ ਪਿਆ, ਜਦ ਕਿ ਡੰਪ ਦਾ ਉਰੇ ਕੋਈ ਮਤਲਬ ਹੀ ਨਹੀਂ ਹੈਗਾ। ਤੇ ਇਹਦੇ ਨਾਲ ਹੀ ਉਹ 500 ਮੀਟਰ ਦੇ ਦੂਰ, ਉਹ 500 ਮੀਟਰ ਤੇ ਤੁਸੀਂ ਦੇਖ ਲਓ ਇੱਕ ਡੰਪ ਹੋਰ ਬਣਿਆ ਹੋਇਆ। ਛੋਟੇ ਬੱਚੇ ਜਿਹੜੇ ਨੇ, ਛੋਟੇ ਛੋਟੇ ਬੱਚੇ ਉਰੇ ਆ ਦੇਖੋ ਤੁਸੀਂ, ਆਹ ਸਟੋਪੇਜ ਮੈਂ ਤੁਹਾਨੂੰ ਦਿਖਾ ਸਕਦਾ ਵੀ ਸਟੋਪੇਜ ਉਰੇ ਬਣਿਆ ਹੋਇਆ ਬੱਚਿਆਂ ਦਾ। ਆਹ ਵੈਨ ਹੁਣ ਤੁਹਾਡੇ ਸਾਹਮਣੇ ਆ ਰਹੀ ਹੈ ਤੇ ਇਹ ਬੱਚੇ ਉਰੇ ਉਤਰਦੇ ਨੇ ਤੇ ਉਰੋਂ ਚੜ੍ਹਦੇ ਨੇ। ਤਾਂ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਕੀ ਹਾਲਾਤ ਹੁੰਦੇ ਹੋਣਗੇ। ਇੱਕ ਸਰਕਾਰ ਜਿਹੜੀ ਲੋਕਾਂ ਦੇ ਵਿੱਚੋਂ, ਧਰਨਿਆਂ ਦੇ ਵਿੱਚੋਂ ਨਿਕਲ ਕੇ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਆਮ ਆਦਮੀ ਦੀ ਪਾਰਟੀ ਸਰਕਾਰ, ਉਹਨੂੰ ਸੰਗਰੂਰ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਕੋਈ ਪਰਵਾਹ ਨਹੀਂ ਹੈਗੀ। ਅੱਜ ਉਹਨਾਂ ਦੇ ਆਕਾ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਤਾ, ਤਾਂ ਪੂਰੀ ਪੰਜਾਬ ਦੀ ਲੀਡਰਸ਼ਿਪ ਜਿਹੜੀ ਸ਼ਿਪ ਹੈ ਉਹ ਪੰਜਾਬ ਨੂੰ ਅਨਾਥ ਕਰਕੇ, ਪੰਜਾਬ ਨੂੰ ਸੁੰਨਾ ਛੱਡ ਕੇ ਅੱਜ ਦਿੱਲੀ ਦੀਆਂ ਸੜਕਾਂ ਤੇ ਬੈਠੀ ਹੈ। ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ 92 ਐਮਐਲਏ ਜਿਤਾਏ ਸੀਗੇ, ਅੱਜ ਉਹ 92 ਐਮਐਲਏ ਨੂੰ ਆ 300, 3.25 ਕਰੋੜ ਦੀ ਜਿਹੜੀ, 3, 3.25 ਕਰੋੜ ਦੀ ਜਿਹੜੀ ਆਬਾਦੀ ਹੈ ਪੰਜਾਬ ਦੀ, ਉਹਨਾਂ ਦੀ ਕੋਈ ਫਿਕਰ ਨਹੀਂ ਹੈਗੀ, ਉਹਨਾਂ ਨੂੰ ਅਨਾਥ ਛੱਡ ਰੱਖਿਆ। ਸਾਡੀ ਪੁਰਜ਼ੋਰ ਮੰਗ ਹੈ ਵੀ ਇਹ ਜਿਹੜੀ ਮੌਜੂਦਾ ਸਰਕਾਰ ਹੈ, ਖਾਸ ਕਰਕੇ ਜਿਹੜਾ ਇੱਥੇ ਉਹਦਾ ਈਓ ਨੇ, ਜਿਹੜੇ ਈਓ ਸਾਹਿਬ ਜਿਹੜੇ ਕੰਨਾਂ ਦੇ ਵਿੱਚ ਜੂੰ ਨਹੀਂ ਸਰਕਦੀ, ਉਹਨਾਂ ਨੂੰ ਕਈ ਵਾਰ ਅਸੀਂ ਵੀ ਗੁਹਾਰ ਕੀਤੀ ਹੈ ਦੇ ਇਹ ਡੰਪਾਂ ਨੂੰ ਲੈ ਕੇ ਜੇ ਨਹੀਂ ਚੱਕਿਆ ਜਾਂਦਾ, ਇਦੂੰ ਵੱਡਾ ਪ੍ਰਦਰਸ਼ਨ। ਤੇ ਸਾਨੂੰ ਇਸ ਗੱਲ ਦੀ ਮਜਬੂਰੀ ਅਸੀਂ ਕਿਉਂਕਿ ਇੱਕ ਵਾਰੀ ਅਲਟੀਮੇਟਮ ਜ਼ਰੂਰ ਦੇ ਰਹੇ ਹਾਂ ਸਰਕਾਰ ਨੂੰ ਤੇ ਐਮਐਲਏ ਮੌਜੂਦਾ ਨੂੰ ਵੀ ਅਸੀਂ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਕਿ ਵੀ ਤੁਸੀਂ, ਅਸੀਂ ਵੀ ਸਭ ਧੀ ਭੈਣਾਂ ਦਾ ਸਭ ਦਾ ਸਤਿਕਾਰ ਕਰਦੇ ਹਾਂ, ਸਾਨੂੰ ਮਜਬੂਰ ਨਾ ਹੋਣਾ ਪਵੇ ਕਿ ਅਸੀਂ ਵੀ ਤੁਹਾਡੀਆਂ ਫੋਟੋਆਂ ਜਿਹੜੀਆਂ ਇਹ ਇਸ ਗੰਦ ਦੇ ਢੇਰ ਤੇ ਲਗਾ ਸਕੀਏ। ਦੂਜੀ ਗੱਲ ਜਿਹੜੀ ਈਓ ਸਾਹਿਬ ਨੂੰ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਜਦ ਕਿ ਈਓ ਸਾਹਿਬ ਕਦੇ ਵੀ ਫੋਨ ਕਰਦੇ ਆ ਤਾਂ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦੇ ਹੈਗੇ, ਤੇ ਜਦੋਂ ਫੋਨ ਚੱਕਦੇ ਨੇ ਤੇ ਉਹਨਾਂ ਨੂੰ ਗੁਹਾਰ ਲਗਾਈ ਜਾਂਦੀ ਹੈ ਵੀ ਸੰਗਰੂਰ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਨੇ ਉਹਦਾ ਬਹੁਤ ਬੁਰਾ ਹਾਲ ਹੈ। ਸਟਰੀਟ ਲਾਈਟਾਂ ਜਿਹੜੀਆਂ ਨਵੀਆਂ ਵੀ ਆ ਚੁੱਕੀਆਂ ਨੇ, ਤਾਂ ਜਿਹੜੀਆਂ ਸਟਰੀਟ ਲਾਈਟਾਂ ਕੁਝ ਚਹੀਤਿਆਂ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਚਹੀਤੇ ਨੇ, ਵੈਸੇ ਤਾਂ ਜਿਹੜੇ ਇਹਨਾਂ ਦੇ ਚਹੀਤੇ ਸੀਗੇ ਉਹ ਸਾਰੇ ਘਰਾਂ ਨੂੰ ਬਹਿ ਗਏ ਨੇ, ਦੋ ਚਾਰ ਬੰਦਿਆਂ ਦੇ ਕਹਿਣ ਤੇ ਜਿਹੜੀਆਂ ਐਲਈਡੀ ਲਾਈਟਾਂ ਉੱਥੇ ਲਗਾਈਆਂ ਜਾ ਰਹੀਆਂ ਨੇ। ਇੱਕ ਹੋਰ ਵੀ ਵੱਡੀ ਗੱਲ ਹੈ, ਜਿਹੜੀਆਂ ਮਰਕਰੀ ਬੱਲਬ ਸੀ ਜਿਹੜੇ ਪੁਰਾਣੇ, ਜਿਹੜੇ ਐਕਸਪਾਇਰ ਹੋ ਚੁੱਕੇ ਨੇ, ਉਹ ਮਰਕਰੀ ਬੱਲਬ ਉਹਨਾਂ ਨੂੰ ਉਤਾਰ ਦਿੱਤੇ ਗਏ ਨੇ ਤੇ ਕਹਿੰਦੇ ਇੱਥੇ ਨਵੀਆਂ ਲਾ ਕੇ ਜਾਵਾਂਗੇ। ਨਾ ਤਾਂ ਉਹ ਮਰਕਰੀ ਬੱਲਬ ਦੁਬਾਰਾ ਤੋਂ ਲੱਗ ਰਹੇ, ਨਾ ਹੀ ਲਾਈਟਾਂ ਲੱਗ ਰਹੀਆਂ ਨੇ। ਸੋ ਇਸ ਨੂੰ ਲੈ ਕੇ ਅੱਜ ਮੁਹੱਲਾ ਨਿਵਾਸੀਆਂ ਨੂੰ ਲੈ ਕੇ ਤੇ ਪੂਰੀ ਕਾਂਗਰਸ ਪਾਰਟੀ ਜਿਹੜੀ ਲੀਡਰਸ਼ਿਪ ਹੈ ਉਹ ਅੱਜ ਇਹਨਾਂ ਦੇ ਮੁਹੱਲਾ ਨਿਵਾਸੀਆਂ ਨਾਲ ਖੜੀ ਹੈ, ਸਾਡੇ ਸ਼ਹਿਰ ਦੇ ਲੋਕਾਂ ਨਾਲ ਖੜੀ ਹੈ।
ਨਹੀਂ, ਤੁਸੀਂ ਵੱਡੇ ਸੰਘਰਸ਼ ਦੀ ਗੱਲ ਕੀਤੀ ਹੈ, ਅਲਟੀਮੇਟਮ ਦੀ ਗੱਲ ਕੀਤੀ ਹੈ, ਜੇ ਅਲਟੀਮੇਟਮ ਪੂਰਾ ਨਾ ਹੋਇਆ ਤਾਂ ਵੱਡਾ
ਦੇਖੋ, ਅਸੀਂ ਬਿਲਕੁਲ ਜੀ, ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਨੇ ਆ। ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਸਰਕਾਰ ਨੇ ਜਾਂ ਕਮੇਟੀ ਨੇ ਇਹ ਡੰਪ, ਡੰਪ ਤਾਂ ਇਹਨੂੰ ਕਿਹਾ ਨਹੀਂ ਜਾ ਸਕਦਾ, ਜਿਹੜੇ ਕੂੜੇ ਦੇ ਢੇਰ ਆ ਜੇ ਅੱਗੇ ਦੇ ਇੱਥੋਂ ਲੱਗਣਗੇ ਤਾਂ ਸਾਨੂੰ ਮਜਬੂਰਨ ਜਿਹੜਾ ਅਗਲਾ ਸਟੈਪ ਆ, ਬਹੁਤ ਵੱਡਾ ਸਾਨੂੰ ਸਟੈਪ ਲੈਣਾ ਪਊ।
ਬਾਂਸਲ ਜੀ, ਸਾਬਕਾ ਚੇਅਰਮੈਨ ਜ਼ਿਲ੍ਹਾ
ਬਾਂਸਲ ਸਾਹਿਬ, ਕੀ ਮਸਲਾ ਜਿਹੜੀ ਨਾਅਰੇਬਾਜ਼ੀ ਕੀਤੀ ਗਈ?
ਨਾਅਰੇਬਾਜ਼ੀ ਜੀ, ਜੋ ਸ਼ਹਿਰ ਦੀ ਸਫਾਈ ਨੂੰ ਲੈ ਕੇ ਸਰਕਾਰ ਹੈ ਜਾਂ ਨਗਰ ਕੌਂਸਲ ਸੰਗਰੂਰ ਹੈ, ਕੁੰਭਕਰਨੀ ਦੀ ਨੀਂਦ ਸੁੱਤੀ ਹੋਈ ਹੈ। ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਨਾ ਕਿਸੇ ਐਮਐਲਏ ਨੂੰ ਪਰਵਾਹ ਹੈ, ਨਾ ਇੱਥੋਂ ਦੇ ਈਓ ਨੂੰ ਪਰਵਾਹ ਹੈ। ਬਿਲਕੁਲ ਉਹ ਸਿਰਫ ਸਾਰੇ ਸਾਰੇ ਆਪਣੀ ਆਪਣੀ ਰਾਜਨੀਤੀ ਕਰਨ ਲੱਗੇ ਨੇ। ਉਹਨਾਂ ਨੂੰ ਇੱਥੋਂ ਦੀ ਪਬਲਿਕ ਦੀ ਜਰਾ ਵੀ ਕੋਈ ਪਰਵਾਹ ਨਹੀਂ ਹੈ। ਸਾਰੇ ਪਬਲਿਕ ਨਾਲ ਖਿਲਵਾੜ, ਪਰ ਪਬਲਿਕ ਦੀਆਂ ਜਾਨਾਂ ਨਾਲ ਖਿਲਵਾੜ ਕਰਨ ਲੱਗੇ ਹੋਏ ਨੇ।
ਇਹ ਗੰਦ ਹੈ ਜੀ, ਬਹੁਤ ਚਿਰਾਂ ਤੋਂ ਇੱਥੇ ਗੰਦ ਰੋਡ ਤੇ, ਗਲੀ 'ਚੋਂ ਕੋਈ ਸਾਡਾ ਰਿਸ਼ਤੇਦਾਰ ਆਉਂਦਾ ਹੈ, ਇੱਥੋਂ ਆ ਕੇ ਕਹਿੰਦਾ ਤੁਸੀਂ ਕਿਵੇਂ ਰਹਿੰਦੇ ਹੋ ਵੀ ਤੁਹਾਡਾ, ਤੁਸੀਂ ਕਿਸੇ ਨੂੰ ਕਹਿੰਦਾ, ਅਸੀਂ ਕਹਿ ਕਹਿ ਕੇ ਸਾਰਿਆਂ ਨੂੰ ਥੱਕ ਗਏ ਜੀ। ਇੱਥੇ ਕੋਈ ਕੰਮ ਇਹ ਪੂਰਾ ਨਹੀਂ ਹੁੰਦਾ। ਹੁਣ ਅਸੀਂ ਬਹੁਤ ਪਰੇਸ਼ਾਨ ਆ, ਇੱਥੇ ਗੰਦਗੀ ਆ, ਹੁਣ 5-6 ਦਿਨ ਹੋ ਗਏ ਗੰਦ ਹੀ ਨਹੀਂ ਚੱਕਿਆ ਜਾ ਰਿਹਾ ਉਰੋਂ। ਅੱਗੇ ਗਲੀ ਵੀ ਬੰਦ ਕਰ ਦਿੰਦੇ ਨੇ ਸਾਰੇ। ਇੱਥੇ ਕਈ ਐਕਸੀਡੈਂਟ ਹੁੰਦੇ ਨੇ, ਲੰਘਦੇ ਵੰਗਦੇ ਇੱਥੋਂ ਕੋਈ ਰਸਤਾ ਨਹੀਂ ਹੁੰਦਾ।
ਨਹੀਂ, ਤੁਸੀਂ ਇਹਦੇ ਬਾਰੇ ਐਮਐਲਏ ਨੂੰ ਕੋਈ ਸ਼ਿਕਾਇਤ ਜਾਂ ਈਓ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਪਹਿਲਾਂ ਕਿੱਥੇ ਹੋਏ ਨੇ ਜੀ, ਸਾਰਿਆਂ ਨੂੰ ਪਤਾ ਹੈ ਜੀ। ਹਾਂਜੀ, ਕਹੀ ਹੈ ਜੀ ਉਹਨੂੰ ਵੀ, ਅਸੀਂ ਸਭ ਨੂੰ ਕੋਈ ਨਹੀਂ ਸੁਣਦਾ ਜੀ।
ਸੁਣਦਾ ਜੀ।
ਇਕੱਲੀ ਇਸ ਏਰੀਏ ਦੀ ਗੱਲ ਨਹੀਂ, ਸਾਰੇ ਸ਼ਹਿਰ ਦੇ, ਜਿਹੜਾ ਇੰਨਾ ਖੂਬਸੂਰਤ ਸ਼ਹਿਰ ਜੋ ਕਾਂਗਰਸ ਦੀ ਸਰਕਾਰ ਦੇ ਵਿੱਚ ਬਣਾਇਆ ਗਿਆ ਸੀਗਾ, ਅੱਜ ਉਹਨੂੰ ਬਿਲਕੁਲ ਬਦਸੂਰਤ ਬਣਾ ਕੇ ਰੱਖ ਦਿੱਤਾ। ਇਹ ਗੱਲਾਂ ਕਰਦੇ ਸੀ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਕਿੱਥੇ ਆ ਸਰਕਾਰ? ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ। ਚਾਹੇ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਸਫਾਈ ਪੱਖੋਂ ਗੱਲ ਕਰ ਲਓ, ਕਿਸੇ ਹੋਰ ਤਰ੍ਹਾਂ ਦੇ ਦਫ਼ਤਰੀ ਕੰਮਾਂ ਦੀ ਗੱਲ ਕਰ ਲਓ, ਬਿਲਕੁਲ ਸਰਕਾਰ ਜਿਹੜੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਸਰਕਾਰ ਦਾ ਰੱਤਾ ਭਰ ਵੀ ਕੋਈ ਧਿਆਨ ਨਹੀਂ ਕੰਮਾਂ ਵੱਲ। ਜੋ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਨੂੰ ਸੁਪਨੇ ਦਿਖਾ ਕੇ ਕਿ ਸਾਡੇ ਕੋਲੇ ਕੋਈ ਇਹੋ ਜਿਹੀ ਇੱਕ ਜਾਦੂ ਦੀ ਛੜੀ ਆ ਜਾਣੀ ਹੈ, ਜਿੱਧਰ ਅਸੀਂ ਘੁਮਾ ਦਿਆ ਕਰਾਂਗੇ ਉਹ ਠੀਕ ਹੋ ਜਾਇਆ ਕਰੂ, ਜਿਹੜੇ ਉਹ ਸੁਪਨੇ ਬਿਲਕੁਲ ਲੋਕਾਂ ਦੇ ਟੁੱਟ ਚੁੱਕੇ ਨੇ। ਅੱਜ ਲੋਕ ਬਿਲਕੁਲ ਪੂਰੇ ਅੱਕੇ ਹੋਏ ਨੇ ਇਸ ਸਰਕਾਰ ਤੋਂ, ਇਸ ਸਰਕਾਰ ਦੇ ਕੰਮਾਂ ਤੋਂ, ਇਸ ਸਰਕਾਰ ਦੇ ਜ਼ੁਲਮਾਂ ਤੋਂ। ਇੱਕ ਕੰਮ ਕਰ ਰਹੀ ਹੈ ਸਰਕਾਰ, ਜਿਹੜੇ ਕੋਈ ਨਿਰਦੋਸ਼ ਲੋਕ ਨੇ ਉਹਨਾਂ ਨੂੰ ਅੰਦਰ ਜ਼ਰੂਰ ਦੇ ਰਹੀ ਹੈ। ਬਹੁਤ ਇਦਾਂ ਦੇ ਲੋਕ ਨੇਗੇ, ਇਕੱਲੀ ਪੋਲੀਟੀਕਲ ਗੱਲ ਨਹੀਂ ਕਰਦਾ, ਆਮ ਲੋਕਾਂ ਦੀ ਵੀ ਗੱਲ ਕਰਦਾ। ਚੱਕ ਕੇ 3 ਮਿੰਟ ਲਾਉਂਦੇ ਨੇ ਅੰਦਰ ਦੇਣ ਨੂੰ। ਸਿਰਫ ਇੱਕੋ ਹੀ ਕੰਮ ਹੈ ਸਰਕਾਰ ਦਾ, ਨਾ ਸਫਾਈ ਵੱਲ ਧਿਆਨ ਹੈ, ਨਾ ਕੋਈ ਵਿਕਾਸ ਵੱਲ ਧਿਆਨ ਹੈ, ਨਾ ਕਿਸੇ ਹੋਰ ਕੰਮਾਂ ਵੱਲ ਧਿਆਨ ਹੈ। ਇਹ ਜਿਹੜਾ ਆਉਣ ਵਾਲਾ ਸਮਾਂ, ਲੋਕ ਸਭਾ ਚੋਣਾਂ ਨਜ਼ਦੀਕ ਨੇ, ਇਸ ਦੇ ਵਿੱਚ ਪਤਾ ਲੱਗ ਜਾਣਾ। ਸਾਡੇ ਸੰਗਰੂਰ ਦੇ ਬੜੇ ਭੋਲੇ ਲੋਕ ਨੇ, ਇਹ ਉੱਪਰ ਚੜਾਉਣਾ ਵੀ ਜਾਣਦੇ ਨੇ, ਥੱਲੇ ਲਾਉਣਾ ਵੀ ਜਾਣਦੇ ਨੇ। ਜਿਹੜਾ ਲੀਡ ਦੇ ਨਾਲ ਸਾਡੀ ਬੀਬੀ ਸਤਿਕਾਰਯੋਗ ਸਾਡੀ ਛੋਟੀ ਭੈਣ ਭਰਾ ਜਿਹੜੀ ਉਹ ਐਮਐਲਏ ਹੈ, ਜਿਹੜੇ ਹਿਸਾਬ ਨਾਲ ਉਹਨੂੰ ਜਿਤਾਇਆ ਸੀ ਨਾ, ਹੁਣ ਤੁਸੀਂ ਦੇਖੋ 9 ਦੇ 9 ਅਸੈਂਬਲੀਆਂ, ਵੈਸੇ ਤਾਂ ਪੰਜਾਬ ਦੇ ਵਿੱਚ ਹੀ ਬੁਰਾ ਹਾਲ ਹੈ, ਪਰ ਜਿਹੜੀਆਂ 9 ਦੇ 9 ਅਸੈਂਬਲੀਆਂ ਨੇ, ਖਾਸ ਕਰਕੇ ਸੀਐਮ ਸਾਹਿਬ ਦੀ ਆਪਣੀ ਪਾਰਲੀਮੈਂਟ, ਦੇਖਿਓ ਪੜਾਕਾ ਪੈਂਦਾ। ਐਡੀ ਬੁਰੀ ਤਰ੍ਹਾਂ ਇਹਨਾਂ ਨੇ ਹਾਰਨਾ ਹੈ। ਪੂਰੇ ਪੰਜਾਬ ਨਹੀਂ ਬਲਕਿ ਪੂਰੇ ਇੰਡੀਆ ਦੇ ਵਿੱਚ ਨੰਬਰ 1 ਤੇ ਆਉਣਾ ਇਹਨਾਂ ਨੇ, ਸਭ ਤੋਂ ਵੱਡੀ ਲੀਡ ਦੇ ਨਾਲ ਉਹ ਹਾਰਨਗੇ ਜੀ।
ਰੋਸ ਪ੍ਰਦਰਸ਼ਨ ਇਸ ਤਰ੍ਹਾਂ ਵੀਰ ਜੀ ਕਿ ਪੂਰੇ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਤਾਂ ਹੈ, ਸੀਵਰੇਜ ਭਰੇ ਪਏ ਨੇ, ਲੋਕਾਂ ਦੇ ਪਾਣੀ ਬੈਕ ਮਾਰ ਰਿਹਾ ਘਰਾਂ ਦੇ ਵਿੱਚ। ਪਰਸਨਲ ਬੁਲਾ ਕੇ ਅਸੀਂ ਸਫਾਈ ਕਰਵਾ ਰਹੇ ਹਾਂ। ਕਮੇਟੀ ਨੂੰ ਬਹੁਤ ਵਾਰੀ ਸ਼ਿਕਾਇਤ ਕਰ ਦਿੱਤੀ, ਕੋਈ ਸੁਣਵਾਈ ਨਹੀਂ ਹੈ। ਸਟਰੀਟ ਲਾਈਟ ਦੀ ਕੋਈ ਸੁਣਵਾਈ ਨਹੀਂ, ਹਨੇਰਾ ਕੁੱਪ ਪਿਆ ਪੂਰੇ ਸ਼ਹਿਰ ਦੇ ਵਿੱਚ। ਸਿੰਗਲਾ ਸਾਹਿਬ ਨੇ ਪੂਰਾ ਰੋਸ਼ਨਾ ਦਿੱਤਾ ਸੀ ਇਹ ਸ਼ਹਿਰ, ਲੇਕਿਨ ਹੁਣ ਜਦੋਂ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਸੰਗਰੂਰ ਹਨੇਰੇ ਵਿੱਚ ਹੀ ਗਿਆ ਹੋਇਆ ਹੈ। ਹਨੇਰੇ ਵਿੱਚ, ਗੰਦਗੀ ਦੇ ਢੇਰਾਂ ਵਿੱਚ, ਸੀਵਰੇਜ ਦਾ ਬੁਰਾ ਹਾਲ ਹੈ ਪੂਰੇ ਸ਼ਹਿਰ ਦੇ ਵਿੱਚ। ਤੁਸੀਂ ਜਾ ਕੇ ਨਾ ਖੁਦ ਦੇਖ ਲਓ। ਅਸੀਂ ਐਸਡੀਐਮ ਸਾਹਿਬ ਨੂੰ ਮੈਮੋਰੈਂਡਮ ਵੀ ਦੇ ਕੇ ਆਏ ਸੀ, ਉਹਨਾਂ ਨੇ ਕਿਹਾ ਕਿ ਮੈਂ ਖੁਦ ਵੀ ਘੁੰਮ ਕੇ ਸਾਰਾ ਦੇਖ ਕੇ ਆਇਆ, ਪਰ ਉਹਨਾਂ ਤੇ ਵੀ ਕੋਈ ਜੂੰ ਨਹੀਂ ਸਰਕ ਰਹੀ। ਈਓ ਸਾਹਿਬ ਤਾਂ ਕੀ ਕਰਨਗੇ ਜੀ, ਰੋਜ਼ ਹੀ ਤਾਂ ਈਓ ਬਦਲ ਦਿੰਦੇ ਨੇ। ਇੱਕ ਈਓ ਹੋਵੇ ਤਾਂ ਉਹ ਕੰਮ ਕਰਾਵੇ ਸਹੀ ਤਰੀਕੇ ਨਾਲ। ਸਭ ਆਪਣੀ ਆਪਣੀ ਰਾਜਨੀਤੀ ਖੇਡ ਰਹੇ ਨੇ, ਕਮੇਟੀ ਨੂੰ ਲੁੱਟ ਲੁੱਟ ਕੇ ਖਾਣ ਦਾ ਕੰਮ ਕੀਤਾ ਹੋਇਆ ਇਹਨਾਂ ਨੇ। ਸਫਾਈ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ। ਅੱਜ ਇਹ ਪ੍ਰਦਰਸ਼ਨ ਹੋਇਆ। ਜੇ 8 ਦਿਨ, ਜਿਵੇਂ ਹਰਪਾਲ ਜੀ ਨੇ ਕਿਹਾ ਕਿ 8 ਦਿਨ ਦਾ ਅਸੀਂ ਤੁਹਾਨੂੰ ਟਾਈਮ ਦਿੱਤਾ ਹੈ, ਜੇ 8 ਦਿਨ ਦੇ ਵਿੱਚ ਇਹ ਸਮੱਸਿਆ ਹੱਲ ਨਹੀਂ ਹੋਈ ਤਾਂ ਇਹ ਸੰਘਰਸ਼ ਫਿਰ ਜ਼ਿਆਦਾ ਵੱਡਾ ਕੀਤਾ ਜਾਏਗਾ, ਕਮੇਟੀ ਘੇਰੀ ਜਾਏਗੀ।